ਸਟਾਰਟ। ਕਹਿੰਦੇ ਕਿ ਜਦ ਸਾਡਾ ਫੋਨ ਚੱਕ ਕੇ ਕੱਟ ਦਿੰਦੇ ਆ, ਫਿਰ ਕਿਵੇਂ ਪਹੁੰਚੇਗੀ ਸਾਡੀ ਆਵਾਜ਼? ਦੋਸਤੋ, ਅਸੀਂ ਪਹੁੰਚੇ ਹਾਂ ਇਸ ਸਮੇਂ ਨਵਾਂਸ਼ਹਿਰ ਵਿਖੇ ਨਵੀਂ ਆਬਾਦੀ ਮੂਸਾਪੁਰ ਰੋਡ ਤੇ। ਇਹ ਕਹਿੰਦੇ ਪਿਛਲੇ 3-4 ਦਿਨਾਂ ਤੋਂ ਬਿਜਲੀ ਗਈ ਹੈ ਗਵਾਚ ਦੋਸਤੋ, ਬੱਤੀ ਗਈ ਹੈ ਗਵਾਚ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਮਿਲੀ। ਸਾਥੀਓ, ਇਸ ਸਮੇਂ ਅਸੀਂ ਤਰਵੈਣੀ ਦੇ ਬਿਲਕੁਲ ਨਾਲ ਮੂਸਾਪੁਰ ਰੋਡ ਤੇ ਨਵੀਂ ਆਬਾਦੀ ਵਿਖੇ ਮੌਜੂਦ ਹਾਂ ਔਰ ਜਿਹੜੇ ਇਹ ਲੋਕ ਨੇ, ਇਹ ਹਮੇਸ਼ਾ ਹੀ ਕਿਸੇ ਨਾ ਕਿਸੇ ਸਮੱਸਿਆ ਤੋਂ ਪੀੜਤ ਰਹੇ ਆ। ਔਰ ਆਹ ਵੀਰ ਜੀ ਤਾਂ ਗੁੱਸੇ 'ਚ ਕਹਿ ਰਹੇ ਸੀ ਕਿ ਜਾਂ ਤਾਂ ਸਾਨੂੰ ਕਹਿ ਦਿਓ ਕਿ ਅਸੀਂ ਸ਼ਹਿਰ ਤੋਂ ਹੀ ਬਾਹਰ ਆ। ਆਹ ਡੰਪ ਵਾਲੀ ਸਮੱਸਿਆ ਨੇ ਇਹਨਾਂ ਦਾ ਲਹੂ ਪੀਤਾ ਹੋਇਆ। ਉਹ ਤੋਂ ਪਹਿਲਾਂ ਸੜਕ ਬੜੀ ਮੁਸ਼ਕਲ ਨਾਲ ਬਣਾਈ ਸੀਗੀ, ਅਸੀਂ ਵੀ ਵੀਡੀਓ ਪਾਈ ਸੀਗੀ, ਫਿਰ ਜਾ ਕੇ ਕਿਤੇ ਕੰਮ ਸ਼ੁਰੂ ਹੋਇਆ। ਔਰ ਹੁਣ 3-4 ਦਿਨ ਤੋਂ ਬਿਜਲੀ ਨੇ ਇੰਨਾ ਪਰੇਸ਼ਾਨ ਕੀਤਾ। ਇਹ ਕਹਿੰਦੇ ਕਿ ਪੱਖੇ ਜਿਹੜੇ ਆ ਵਿਚਾਰੇ, ਉਹ ਵੀ ਸਾਨੂੰ ਪੁੱਛਦੇ ਆ, ਉਹ ਪੱਖੇ ਵੀ ਸਾਨੂੰ ਕਹਿੰਦੇ ਕਿ ਚਲਾ ਦਿਓ। ਪੱਖੇ ਵੀ ਚੱਲਣ ਨੂੰ ਤਰਸ ਗਏ। ਬੱਚੇ ਜਿਹੜੇ ਆ ਉਹ ਅੰਦਰ ਜਾਣ ਤੋਂ ਵੀ ਮਤਲਬ ਉਹਨਾਂ ਨੂੰ ਔਖਾ ਮਹਿਸੂਸ ਹੁੰਦਾ, ਕਿਉਂਕਿ ਅੰਦਰ ਇੱਕ ਤਰ੍ਹਾਂ ਦਾ ਤੰਦੂਰ ਬਣਿਆ ਹੋਇਆ, ਸੂਰਜ ਦੀ ਟਿੱਕੀ ਸਿਰ ਤੇ, ਉਹਦੇ ਨਾਲ ਜਿਹੜੀ ਬਿਜਲੀ ਬਿਲਕੁਲ ਨਹੀਂ ਅੰਦਰ ਹੈਗੀ। ਬਾਰ-ਬਾਰ ਇਹ ਫੋਨ ਕਰ ਰਿਹਾ, ਕੋਈ ਫੋਨ ਨਹੀਂ ਚੱਕਦਾ। ਆਹ ਦੇਖੋ, ਵੈਸੇ ਸਾਡੇ ਸੀਐਮ ਸਾਹਿਬ ਕਹਿੰਦੇ ਕਿ ਰੰਗਲਾ ਪੰਜਾਬ ਬਣਾਉਣਾ, ਪੁਰਾਣੇ ਦਿਨ ਲੈ ਕੇ ਆਣੇ। ਉਹ ਦੇਖੋ ਪੱਖੀ ਵਾਲਾ ਕੰਮ ਸ਼ੁਰੂ ਹੋ ਗਿਆ। ਆ ਨੰਨੀ ਮੁੰਨੀ ਬੱਚੀ, ਬੱਚੀ ਹੈ ਨਾ, ਬੇਟੀ ਹੈ ਨਾ, ਆ ਪਿਆਰੀ ਜੀ ਬੇਟੀ ਆ, 4-5 ਦਿਨ ਦੀ ਬੇਟੀ ਹੈ ਔਰ 4 ਦਿਨ ਤੋਂ ਇੱਥੇ ਬੱਤੀ ਹੈ ਨਹੀਂਗੀ। ਇਹ ਨੰਨਾ ਚਿਰਾਗ ਹੈ ਤੇ ਜੇ ਇੱਥੇ ਬੱਤੀ ਨਹੀਂ ਹੈਗੀ ਤਾਂ ਤੁਸੀਂ ਬੱਚੇ ਦੀ ਮਾਂ ਦੇ ਦਿਲ ਤੇ ਦੇਖੋ ਕੀ ਬੀਤਦੀ ਹੋਊਗੀ, ਕਿੱਦਾਂ ਉਹਨੂੰ ਸਾਂਭਦੀ ਹੋਊਗੀ। ਇਹ ਹਾਲਾਤ ਨੇ। ਔਰ ਇਹ ਕਹਿੰਦੇ ਕਿ ਅਸੀਂ ਬਾਰ-ਬਾਰ ਫੋਨ ਕਰਕੇ ਅੱਕ ਗਏ ਆ, ਥੱਕ ਗਏ ਆ, ਪੱਕ ਗਏ ਆ, ਪਰੇਸ਼ਾਨ ਹੋ ਗਏ ਆ। ਆ ਇੱਧਰ ਤਾਰਾਂ ਕਹਿੰਦੇ ਰੱਖ ਗਏ ਆ, ਆਇਆ ਕੋਈ ਨਹੀਂ। ਇਹ ਕਹਿ ਕੇ ਗਏ ਸੀ 10 ਮਿੰਟਾਂ ਤੇ ਆਏ, ਹੁਣ ਕਈ ਘੰਟੇ ਹੋ ਗਏ ਆ। ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਪਰਸੋਂ ਤੋਂ ਬੱਤੀ ਹੈ ਨਹੀਂਗੀ।
6 ਘੰਟੇ ਹੋ ਗਏ ਜੀ ਇਹਨੂੰ।
ਇਹਨੂੰ 6 ਘੰਟੇ ਹੋ ਗਏ ਤਾਰ ਨੂੰ।
6 ਘੰਟੇ ਹੋ ਗਏ ਜੀ ਆ ਪੌੜੀ ਬੰਨੀ ਨੂੰ 6 ਘੰਟੇ ਹੋ ਗਏ ਆ।
ਚਲੋ ਅਸੀਂ ਬਿਜਲੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਵੀ ਸਲਾਮਤੀ ਮੰਗਦੇ ਆ ਕਿ ਉਹ 45 ਡਿਗਰੀ ਟੈਂਪਰੇਚਰ, 50 ਡਿਗਰੀ ਟੈਂਪਰੇਚਰ 'ਚ ਕੰਮ ਕਰਦੇ ਆ, ਲੇਕਿਨ ਰਾਤ ਵੇਲੇ ਕਨੈਕਸ਼ਨ ਜੋੜ ਜੋ, ਥੋੜਾ ਸ਼ਾਮ ਨੂੰ ਕਨੈਕਸ਼ਨ ਜੋੜ ਜੋ, ਐਟਲੀਸਟ ਇਹਨਾਂ ਲੋਕਾਂ ਨੂੰ ਰਾਹਤ ਤਾਂ ਮਿਲੇ। ਇੱਕ ਵਾਰੀ ਆਪਾਂ ਸਮਝੀਏ ਕਿ ਜਿਹੜੇ ਇਹਨਾਂ ਦੇ ਬਜ਼ੁਰਗ ਨੇ, ਬੱਚੇ ਨੇ ਜਾਂ ਨੌਜਵਾਨ ਵੀ ਆ, ਕਿਉਂਕਿ ਟੈਂਪਰੇਚਰ ਹੀ ਇੰਨਾ ਵੱਧ ਜਾਂਦਾ, ਬਾਡੀ ਇੱਕਦਮ ਹੀ ਡੀਹਾਈਡਰੇਟ ਕਰ ਜਾਂਦੀ ਆ, ਸਰਵਾਈਵ ਕਿਵੇਂ ਕਰਨਾ? ਅਸੀਂ ਜਿਹੜੀ ਸਾਡੀ ਡਿਊਟੀ ਹੈ ਉਹਨੂੰ ਤਾਂ ਨਿਭਾਈਏ ਤੇ ਉਹਦੇ ਨਾਲ ਦੀ ਨਾਲ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜੇ ਕੰਮ ਨਹੀਂ ਹੁੰਦਾ, ਸਾਡੇ ਸੀਐਮ ਸਾਹਿਬ ਤਾਂ ਕਹਿੰਦੇ ਕਿ ਪੈਸਾ ਬਹੁਤ ਹੈ, ਫਿਰ ਜਿਹੜੀ ਨੌਕਰੀਆਂ ਦੇ ਦਿਓ, ਫਿਰ ਲੋਕਾਂ ਨੂੰ ਰੋਜ਼ਗਾਰ ਦਾ ਮੌਕਾ ਦੇ ਦਿਓ, ਕੋਈ ਤਾਂ ਕੰਮ ਕਰੇ। ਆ ਬੀਬੀਆਂ ਨਾਲ ਗੱਲਬਾਤ ਕਰਦੇ। ਮਾਤਾ ਜੀ, ਤਕਲੀਫ ਬਹੁਤ ਹੈ, ਪਰ ਆਪਣੀ ਜ਼ੁਬਾਨੀ ਬਿਆਨ ਕਰੋ, ਕੀ ਕਹੋਗੇ ਤੁਸੀਂ?
ਅਸੀਂ ਤਾਂ ਇਹ ਕਹਾਂਗੇ ਵੀ ਫਰਿੱਜਾਂ 'ਚ ਪਾਣੀ ਹੈ ਨਹੀਂ, ਪਾਣੀ ਤੋਂ ਬਿਨਾਂ ਨਿਆਣੇ ਸਿਆਣੇ ਸਾਡੇ ਮਿੰਟ ਮੁਸ਼ਕ ਮਾਰਦੀਆਂ ਆ।
ਗਰਮੀ, ਫਰਿੱਜਾਂ ਸਮੈਲਾਂ ਮਾਰਦੀਆਂ।
ਫੇਰ ਦੇਖੋ ਜੀ, ਸਿਆਣੇ ਨਿਆਣੇ ਸਭ ਪਾਣੀ ਤੋਂ ਤੜਫੇ ਪਏ, ਫਿਰ ਬਰਫ਼ ਸਾਨੂੰ ਕਿਤੇ ਨਹੀਂ ਮਿਲਦੀ, ਪਾਣੀ ਸਾਨੂੰ ਕਿਤੇ ਨਹੀਂ ਮਿਲਦਾ।
ਅੱਜ ਤਾਂ ਆਂਢੀ ਗੁਆਂਢੀਆਂ ਦੇ ਵੀ ਹੈ ਨਹੀਂ ਤਾਂ ਕਿੱਥੋਂ ਲਓਗੇ?
ਹੈ ਨਹੀਂ ਕਿਤੇ ਵੀ ਨਹੀਂ, 15-20 ਘਰ ਹੈ, ਕਿਸੇ ਦੇ ਵੀ ਹੈ ਨਹੀਂ। ਆ ਸਿਆਣਾ ਬਜ਼ੁਰਗ ਹੈ, ਪਾਣੀ ਕਿਤੇ ਲਿਆ ਲਿਆ ਕੇ ਇਹਨੂੰ ਦਿੰਦੇ ਆ ਅਸੀਂ। ਨਿਆਣੇ ਸਾਡੇ ਭੋਰਾ ਭੋਰਾ ਪੌੜੀਆਂ ਅਸੀਂ ਇਕੱਠੀਆਂ, ਹਾਂਜੀ, ਪੌੜੀਆਂ ਅਸੀਂ ਲੋਕਾਂ ਦੇ ਘਰਾਂ ਤੋਂ ਇਕੱਠੀਆਂ ਕਰ ਕਰ ਕੱਲ ਵੀ ਬੰਨੀਆਂ, ਅੱਜ ਵੀ ਦੇ ਲਾ ਬੰਨ ਕੇ ਬੈਠੇ, ਮੁੜ ਕੇ ਸਾਡੀ ਖਬਰ ਨਹੀਂ ਲਈ, ਕਹਿੰਦੇ ਕੋਈ ਨਹੀਂ ਆਇਆ ਹੈਗਾ।
ਤੇ ਉਹਨਾਂ ਨੂੰ ਸਰੀਰਕ ਕਸ਼ਟ ਵੀ ਹੈਗਾ ਆ। ਕੋਈ ਨਹੀਂ ਆਇਆ। ਆ ਤਾਂ ਹੁਣ ਮਾੜਾ ਜਿਹਾ ਮੌਸਮ ਠੀਕ ਹੈ, ਖੜਨ ਜੋਗੇ ਅਸੀਂ ਹੋ ਗਏ ਆ। ਦੁਪਹਿਰ ਤਾਂ ਬਹੁਤ ਔਖੀ ਹੋਣੀ ਆ।
3 ਦਿਨ ਹੋ ਗਏ, 3 ਦਿਨ ਸਾਨੂੰ, 3 ਦਿਨ ਹੋ ਗਏ ਸਾਨੂੰ, 3 ਦਿਨ ਹੋ ਗਏ ਸਾਨੂੰ।
3 ਦਿਨ ਹੋ ਗਏ ਸਾਨੂੰ ਦਵਾਈ ਲਿਆਂਦੇ ਨੂੰ, ਨਾਲ ਕੋਈ ਪਾਣੀ ਨਹੀਂ ਹੈ, ਕੁਛ ਨਹੀਂ ਹੈਗਾ। ਫਰਿੱਜਾਂ ਤੇ ਐਂ ਠੰਡੀਆਂ ਗਏ ਮੋਹ ਮਾਰ ਰਹੀਆਂ ਆ। ਸਾਡੀਆਂ ਸਬਜ਼ੀਆਂ ਵੀ ਖਰਾਬ ਹੋ ਗਈਆਂ, ਦੁੱਧ ਕਿਲੋ ਕਿਲੋ ਸੀ, ਉਹ ਵੀ ਸਾਰੇ ਖਰਾਬ ਹੋ ਗਏ ਆ। ਹੋ ਗਏ ਹੋਰ ਦੁੱਧ ਸਾਰੇ ਖਰਾਬ ਪਿਆ ਆ।
ਦੁੱਧ ਵੀ ਖਰਾਬ ਹੋ ਜਾਂਦਾ, ਸਹੀ ਗੱਲ ਹੈ। ਆ ਭਾਜੀ ਕਹਿੰਦੇ ਆਟੇ ਦਾ ਵੀ ਨੁਕਸਾਨ ਹੋ ਗਿਆ, ਮਾੜਾ ਦੱਸੋ।
ਉਹ ਆ ਰਹੀ ਆ ਸਾਰੇ ਫਰਿੱਜਾਂ ਚੋਂ।
ਆਟਾ ਹੋਇਆ ਜੀ 4.5 ਕਿਲੋ ਆਟਾ ਖਰਾਬ ਹੋਇਆ। 5 ਕਿਲੋ ਮਹੀਨੇ ਦੀ ਕਣਕ ਮਿਲਦੀ ਆ, 4 ਜੀ ਆ ਅਸੀਂ, 5 ਕਿਲੋ ਦੇ ਨਾਲ ਅਸੀਂ ਮਹੀਨਾ ਕੱਢਦੇ ਆ। ਜੇ ਤੋਂ 4-5 ਕਿਲੋ ਦਾ ਆਟਾ ਹੀ ਖਰਾਬ ਹੋ ਗਿਆ ਸਾਡਾ ਗੁੱਝਿਆ ਹੋਇਆ, 4.5 ਕਿਲੋ ਦੁੱਧ ਖਰਾਬ ਹੋਇਆ। ਮਜ਼ਦੂਰੀ ਅਸੀਂ ਕਰਦੇ ਆ, 700 ਰੁਪਏ ਦਿਹਾੜੀ ਆ ਸਾਡੀ, ਉਹਦੇ ਵਿੱਚੋਂ ਅਸੀਂ ਕੀ ਕਮਾਈਏ ਤੇ ਕੀ ਲਿਆਈਏ, ਕੀ ਕਿਸੇ ਤੋਂ ਉਧਾਰਾ ਦਈਏ ਕਿਸੇ ਨੂੰ, ਹੈਨਾ?
ਅੱਛਾ, ਆਂਟੀ ਦੀ ਗੱਲ ਵੀ ਸਮਝੀ, ਉਹ ਕਹਿੰਦੇ ਤਾਂ ਆਂਟੀ ਗੁਆਂਢੀਆਂ ਦੇ ਬਿਜਲੀ ਹੈ ਨਹੀਂ, ਅਸੀਂ ਬਰਫ਼ ਕਿੱਥੋਂ ਲਵਾਂਗੇ, ਦੁੱਧ ਕਿੱਥੋਂ ਕਿਸ ਨੂੰ ਕਹੀਏ ਦੇ ਦਿਓ।
ਨਹੀਂ ਹੈਗੀ, ਕਿੱਥੋਂ ਲਵਾਂਗੇ ਜੀ? ਕਿਤੋਂ ਵੀ ਨਹੀਂ ਲੈਣਾ। ਹੁਣ ਅਸੀਂ ਮਸਾਲੇ ਵਾਲੀ ਬਰਫ਼ ਲੈ ਕੇ ਆਏ ਆ, ਉਹ ਨਿਆਣਿਆਂ ਦੇ ਗਲੇ ਖਰਾਬ ਹੋ ਗਏ, ਖੰਘਦੇ ਆ ਉਹ। ਹੁਣ ਸਾਡੇ ਕੋਲ ਤਾਂ ਉਹੀ ਪੈਸਾ ਹੈ ਨਹੀਂ। ਘਰ ਦੇ ਕੰਮ ਘਰ ਚਲਾਈਏ, ਕਬੀਲਦਾਰੀਆਂ ਚਲਾਈਏ ਕਿ ਨਿਆਣਿਆਂ ਦੀਆਂ ਦਵਾਈਆਂ ਦਵਾਈਏ? ਸੀਐਮ ਸਾਹਿਬ ਸਾਡੇ ਕਹਿੰਦੇ ਬੱਲੇ ਬੱਲੇ ਆ, ਪਰ ਨਹੀਂ, ਸਾਡਾ ਮਹੱਲਾ ਜਿਹੜਾ ਨਵੀਂ ਆਬਾਦੀ ਮੂਸਾਪੁਰ ਰੋਡ ਤਰਪੈਣੀ ਚੌਂਕ ਗਲੀ ਨੰਬਰ 1 ਸਭ ਤੋਂ ਥੱਲੇ ਹੀ ਆ। ਡਾਕਟਰ ਨਛੱਤਰਪਾਲ ਆਇਆ, ਉਹਨਾਂ ਨੇ ਹੱਥ ਜੋੜ ਕੇ ਵੋਟਾਂ ਲਈਆਂ, ਅੱਜ ਸਾਡੀ ਸਾਰ ਟਕੇ ਦੀ ਨਹੀਂ ਲਈ, ਮੁੜ ਕੇ ਜ਼ਿੰਦਗੀ 'ਚ ਨਹੀਂ ਇਸ ਪਾਸੇ ਨੂੰ ਦੇਖਿਆ ਹੀ ਨਹੀਂ।
ਆਈ ਨਹੀਂ ਮੁੜ ਕੇ।
ਉਦਣ ਇੱਥੇ
Nawanshahr ਚ ਨਹੀਂ ਦੇਖਿਆ ਭਾਜੀ ਉਹਨਾਂ ਨੂੰ ਕਦੇ। ਸਵੇਰੇ ਭਾਜੀ 10 ਵਜੇ ਮੈਂ ਬਿਜਲੀ ਦਫ਼ਤਰ ਗਿਆ। ਜਦੋਂ 10 ਵਜੇ ਬਿਜਲੀ ਦਫ਼ਤਰ ਗਿਆ ਤੇ ਉੱਥੇ ਮੈਨੂੰ ਉਹਨਾਂ ਨੇ ਕਿਹਾ, ਇੱਕੋ ਬੰਦਾ ਸੀਗਾ ਸਵੇਰੇ 10 ਵਜੇ ਬਿਜਲੀ ਦਫ਼ਤਰ, ਮੈਨੂੰ ਕਹਿੰਦੇ ਭਾਜੀ 12 ਵਜੇ ਤੋਂ ਬਾਅਦ ਆਇਓ। ਮੈਂ ਕਿਹਾ ਕਿਉਂ? ਕਹਿੰਦਾ 12 ਵਜੇ ਤੋਂ ਬਾਅਦ ਆਇਓ, ਜਿਹੜੀ ਵੀ ਤੁਹਾਡੀ ਨਾ ਪ੍ਰੋਬਲਮ, ਜੇ ਕਿਸੇ ਨੇ ਵੀ ਕੋਈ ਕੰਪਲੇਂਟ ਸੁਣਨੀ, ਤੁਹਾਡੀ 12 ਵਜੇ ਤੋਂ ਬਾਅਦ ਸੁਣਨੀ ਆ। ਮੈਂ ਕਿਹਾ ਯਾਰ ਇਦਾਂ ਕਿਉਂ? ਡਿਸਟ੍ਰਿਕਟ ਵਾ ਇਹ, Nawanshahr ਡਿਸਟ੍ਰਿਕਟ ਵਾ, ਤੁਸੀਂ ਕਹਿੰਦੇ 12 ਵਜੇ ਤੋਂ ਬਾਅਦ ਆਇਓ, ਜੇ ਪਹਿਲਾਂ ਕਿਸੇ ਨੂੰ ਲੋੜ ਪੈ ਜਾਵੇ। ਕਹਿੰਦਾ ਬੰਦੇ ਸਾਡੇ ਸਾਰੇ ਹੜਤਾਲ ਤੇ ਬੈਠੇ ਆ, ਵੀ ਤੁਹਾਡਾ ਕੋਈ ਹੱਲ ਨਹੀਂ ਹੋਣਾ ਹੈਗਾ, 12 ਵਜੇ ਤੋਂ ਬਾਅਦ ਆਇਓ। ਜਦੋਂ ਮੈਂ 12 ਵਜੇ ਤੋਂ ਬਾਅਦ ਗਿਆ, ਬਿਜਲੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਛੋਟਾ ਜਿਹਾ ਕਮਰਾ, ਜਿੱਦਾਂ ਚੋਰਾਂ ਦਾ ਹੁੰਦਾ ਵਾ, ਛੋਟਾ ਜਿਹਾ ਕਮਰਾ, ਜਾਲੀ ਲੱਗੀ ਹੋਈ ਉਹਨੂੰ, ਮੋਹਰੇ ਇੰਨਾ ਘਾਹ ਫੂਸ, ਪਾਣੀ ਪੂਣੀ, ਕੋਈ ਅਣਜਾਣ ਬੰਦਾ ਦੇਖ ਕੇ ਜਾ ਹੀ ਨਹੀਂ ਸਕਦਾ।
ਹੈਗਾ ਇਦਾਂ ਹੀ ਆ,
ਮੈਂ ਉਹਦੇ ਵਿੱਚੋਂ ਘਰ ਵਿੱਚੋਂ ਲੰਘ ਕੇ ਗਿਆ ਤਾਂ ਮੈਂ ਰਿਕੁਐਸਟ ਕੀਤੀ। ਮੈਨੂੰ ਕਹਿੰਦੇ ਹਾਂਜੀ ਭਾਜੀ। ਮੈਂ ਕਿਹਾ ਇੱਦਾਂ ਇੱਦਾਂ ਕਰਕੇ ਭਾਜੀ ਵੀ 3 ਦਿਨਾਂ ਤੋਂ ਅਸੀਂ ਪਰੇਸ਼ਾਨ ਆ।
ਪਰੇਸ਼ਾਨ ਆ।
ਤੇ ਕਹਿੰਦੇ ਭਾਜੀ ਅੱਧੇ ਘੰਟੇ ਦਾ ਟਾਈਮ ਦਿਓ। ਮੈਂ ਕਿਹਾ ਤੈਨੂੰ 2 ਘੰਟੇ ਦਾ ਟਾਈਮ ਦਿੱਤਾ ਮੇਰਾ ਭਾਜੀ, ਵੀ ਪਹੁੰਚ ਜਵੀਂ। ਕਹਿੰਦਾ ਭਾਜੀ ਇੱਥੇ ਅਸੀਂ ਜਿਹੜੀ ਸਾਨੂੰ ਆਨਲਾਈਨ ਕੋਈ ਨਾ ਕੰਪਲੇਂਟ ਆਉਂਦੀ, ਅਸੀਂ ਉਹੀ ਸੋਲਵ ਕਰਦੇ ਹਾਂ। ਮੈਂ ਕਿਹਾ ਚਲੋ 19 12 ਤੇ ਕੰਪਲੇਂਟ ਪਾ ਦਿੰਦੇ। ਕਹਿੰਦਾ 19 12 ਤੇ ਕੰਪਲੇਂਟ ਪਾ ਦਿਓ। 19 12 ਦੇ ਕੱਲ ਦੇ ਫੋਨ ਲਈ ਨਾ ਬਾਈ, ਫੋਨ ਹੀ ਨਹੀਂ ਲੱਗਦਾ।
ਫੋਨ ਹੀ ਨਹੀਂ ਕੋਈ ਚੱਕ
ਦੇਖੋ, ਇੱਕ ਬਿਜਲੀ ਦੇ ਕੱਟ ਉੱਤੋਂ ਇਹ ਫੋਨ ਦੇ ਕੱਟ ਦਿੰਦੇ ਆ।
ਫੇਰ ਇੱਕ ਚੀਜ਼ ਤੁਹਾਨੂੰ ਮੈਂ ਦਿਖਾਲਦਾ ਭਾਜੀ, ਇੱਕ ਮਿੰਟ ਤੁਹਾਨੂੰ ਮੈਂ ਦਿਖਾਲਦਾ। 19 12 ਤੇ ਮੈਂ ਹੁਣ ਸ਼ਾਮੀ ਰਿਕੁਐਸਟ ਪਾਈ, 19 12 ਤੇ ਸ਼ਾਮੀ ਰਿਕੁਐਸਟ ਪਾਈ।
ਯਾਰ ਆਏ ਫੋਨ, ਮੇਰਾ ਫੋਨ ਕਰ ਪਿਆ ਜੀ।
ਪਹਿਲਾਂ ਉਹਨਾਂ ਨੇ ਮੇਰੀ ਰਿਕੁਐਸਟ ਅਸੈਪਟ ਕਰ ਲਈ, ਰਜਿਸਟਰਡ ਹੋ ਗਈ। ਉਸ ਤੋਂ ਬਾਅਦ ਵਿੱਚ ਰਜਿਸਟਰਡ ਹੋਣ ਤੋਂ ਬਾਅਦ ਆਪਣੇ ਆਪ ਹੀ ਭਾਜੀ ਰਿਕੁਐਸਟ ਉਹਨਾਂ ਨੇ ਮੇਰੀ ਕੈਂਸਲ ਕਰ ਦਿੱਤੀ। ਬੰਦਾ ਆਪਣੇ ਆਪ ਹੀ ਮੈਸੇਜ, ਆਪਣੇ ਆਪ ਹੀ ਮੈਸੇਜ, ਮੇਰਾ ਰਿਕੁਐਸਟ ਉਹਨਾਂ ਨੇ ਕੈਂਸਲ ਕਰ ਦਿੱਤੀ ਆ।
ਅੱਛਾ, ਕੈਂਸਲ ਹੀ ਕਰਤੀ। ਆਹ ਦੇਖੋ, ਆਹ ਧੱਕੇਸ਼ਾਹੀ ਦੇਖੋ।
ਹੁਣ
ਨਹੀਂ, ਅਸੀਂ ਸਾਹਿਬ ਜੀ, ਗੱਲ ਇਹ ਕਰਦੇ ਆ, ਜੇ ਸਾਡਾ ਇੱਕ ਅੱਧੇ ਦਿਨ ਦੇ ਵਿੱਚ ਜਾਂ ਕੀ ਪਲਕੀ ਹੋਣ ਨਾ, ਜੇ ਹੁਣ ਨਾ
ਇੱਕ ਅੱਧਾ ਦਿਨ ਤਾਂ ਬਹੁਤ ਜ਼ਿਆਦਾ ਸਮਾਂ, ਰਾਤ ਕਿੱਦਾਂ ਕੱਢਣੀ ਆ?
ਭਾਜੀ, ਅੱਜ ਦਾ ਕੰਮ
ਵੀ ਜੇ ਨਾ ਅੱਜ ਸਾਡਾ ਹੱਲ ਹੋਇਆ, ਅਸੀਂ ਹੁਣੇ ਹੀ 2 ਘੰਟਿਆਂ ਵਿੱਚ ਚੰਡੀਗੜ੍ਹ ਚੌਂਕ 'ਚ ਜਾਮ ਲਾਵਾਂਗੇ, ਪੂਰਾ ਚੱਕਾ ਜਾਮ ਕਰਾਂਗੇ। ਜਾਂ ਤਾਂ ਅਸੀਂ ਹੈ ਨਹੀਂ ਉੱਦਾਂ ਵੀ ਮਰੇ ਆ, ਤਾਂ ਏਦਾਂ ਵੀ ਤੇਲ ਛਿੜਕ ਕੇ ਸਾਨੂੰ ਮਾਰ ਦਿਓ।
ਅੱਛਾ, ਉਹ ਜਿਹੜੀਆਂ ਤਾਰਾਂ ਰੱਖ ਕੇ ਗਏ ਆ, ਕਹਿ ਕੇ ਕੀ ਗਏ, ਕਨੈਕਸ਼ਨ ਕਿੱਥੋਂ ਰਹਿੰਦਾ?
ਹਾਂਜੀ, 10 ਮਿੰਟ ਚ ਭਾਜੀ, 10 ਮਿੰਟ ਚ ਕਹਿੰਦੇ ਅਸੀਂ 10 ਮਿੰਟ ਚ ਆ ਗਏ।
ਅਸੀਂ 15-10 ਮਿੰਟਾਂ 'ਚ ਪਹੁੰਚ ਗਏ ਆ, 6 ਘੰਟੇ ਹੋ ਗਏ ਹਲੇ ਤੱਕ ਨਾ ਲੱਲਾ ਭੱਬਾ ਹੀ ਆ, ਦੇਖ ਲਓ ਤੁਹਾਡੇ ਸਾਹਮਣੇ।
ਅੱਛਾ, ਹੁਣ
ਸਾਡੇ ਮਹੱਲੇ ਦਾ ਐਮਸੀ ਵੀ ਕਹਿੰਦਾ 10 ਮਿੰਟਾਂ ਤੱਕ ਆਏ, 2 ਮਿੰਟਾਂ ਤੱਕ, ਹਜੇ ਤੱਕ ਨਾ ਐਮਸੀ ਨੇ ਬਾਤ ਪੁੱਛੀ ਤਾਂ ਨਾ ਸਾਡੀ ਕਿਸੇ ਬੰਦੇ ਨੇ ਬਾਤ ਪੁੱਛੀ ਆ ਕੇ।
ਉਹ ਵੀ ਲੱਲਾ ਭੱਬਾ ਹੀ ਆ, ਉਹ ਵੀ ਲੱਲਾ ਭੱਬਾ ਹੀ ਆ, ਉਹ ਵੀ ਲੱਲਾ ਭੱਬਾ ਹੀ ਆ ਜੀ।
ਅਸੀਂ ਵੀ ਉਹੀ ਜਿਹੜੇ ਇਨਸਾਨ ਆ ਉਹ।
ਅੱਛਾ, ਉਹ ਦਿਖਾਓ ਉਹ ਬੇਟੀ, ਮੈਂ ਤਾਂ ਉਹ ਤਸਵੀਰ ਦੇਖਦਾ ਤਾਂ ਮਨ ਦੇ ਅੰਦਰ ਇੱਕ ਰੋਸ ਜਾਗਦਾ ਸਾਡੀਆਂ ਸਰਕਾਰਾਂ ਲਈ, ਪ੍ਰਸ਼ਾਸਨ ਲਈ।
ਉਹ ਦੇਖੋ ਨਿੱਕਾ ਜਿਹਾ ਕਿੱਦਾਂ ਰਾਤ ਗੁਜ਼ਰਦੀ ਆ, ਸਾਰੀ
ਉਹ ਦੇਖੋ,
ਭਾਜੀ, ਸਾਰੀ ਰਾਤ ਜਾਗ ਜਾਗ ਕੇ ਕੱਟਦੀ ਇਹ।
ਰਾਤ ਅਸੀਂ ਦੇਖਦੇ ਕੋਠੇ ਤੇ ਊਂ ਐ ਊਂ ਐ ਐਂ ਹੁੰਦੀ। ਕਿਉਂ ਯਾਰ, ਕਾਹਦੇ ਲਈ ਯਾਰ? ਬਿੱਲ ਨਹੀਂ ਦਿੰਨੇ ਅਸੀਂ?
ਟੈਕਸ ਦਿੰਦੇ ਆ
ਪੂਰਾ ਦਿੰਨੇ ਆ ਜੀ, ਸਾਡੇ ਕੋਲ ਸਭ ਕੁਝ ਲੈਂਦੇ ਆ ਇਹ। ਅੱਜ ਅਸੀਂ ਰੋਣੇ ਪਏ ਆ, ਇਹ ਸਾਡੇ ਨਿਆਣੇ ਕਲਪਦੇ ਪਏ ਆ। ਅਸੀਂ ਤਾਂ ਇੱਧਰ ਉੱਧਰ ਬੈਠ ਕੇ ਗੁਜ਼ਾਰਾ ਕਰ ਲਵਾਂ, ਅਸੀਂ ਤਾਂ ਕੱਪੜੇ ਵੀ ਲਾਹ ਲਵਾਂਗੇ, ਜਨਾਨੀ ਲਾਹ ਲਊਗੀ ਕੱਪੜੇ। ਫਿੱਟ ਲਾਹਨਤ ਇਹੋ ਜਿਹੇ ਪ੍ਰਸ਼ਾਸਨ ਦੇ, ਫਿੱਟ ਲਾਹਨਤ ਸਿਸਟਮ ਤੇ, ਫਿੱਟ ਲਾਹਨਤ ਇਸ ਨਵੇਂ ਸ਼ਹਿਰ ਦੇ ਸਿਸਟਮ ਤੇ, ਫਿੱਟ ਲਾਹਨਤ ਆ।
ਸਿਸਟਮ ਤੇ।
ਡੁੱਬ ਕੇ ਮਰ ਜਾਣ ਡੈਂਪ ਦੇ ਵਿੱਚ, ਮੂੰਹ ਦੇ ਕੇ ਨੱਕ ਦੇ ਕੇ ਮਰ ਜਾਣ ਇਹ ਕੂੜੇ ਦੇ ਵਿੱਚ ਆਪਣਾ। ਫਿੱਟ ਲਾਹਨਤ ਆ ਇਹਨਾਂ ਤੇ, ਪੂਰੇ ਪ੍ਰਸ਼ਾਸਨ ਤੇ, ਬਿਜਲੀ ਬੋਰਡ ਤੇ।
ਹੁਣ ਆਹ ਨਿੱਕੇ ਨਿੱਕੇ ਬੱਚੇ ਕੀ ਮਨ ਚ ਉਹਨਾਂ ਦੇ ਵਿਚਾਰ ਆਉਂਦਾ ਹੋਊਗਾ ਵੀ ਇਹ ਕਿੱਥੇ ਫਸ ਗਏ ਆ,
ਇਹੀ ਵਿਚਾਰਾ ਜੀ, ਇਹੀ ਵਿਚਾਰਾ, ਇਹੀ ਕਿੱਥੇ ਫਸ
ਭਾਜੀ, ਕੱਲ ਭਰਜਾਈ ਤੇ ਮੇਰਾ ਭਤੀਜਾ ਕੱਲ ਇਸੇ ਕਰਕੇ, ਇਸੇ ਦੁੱਖੋਂ ਕਿ ਆਪਣੇ ਮਾਪਿਆਂ ਦੇ ਚਲ ਗਏ ਆ ਕਿ ਲਾਈਟ ਨਹੀਂ ਆਉਂਦੀ ਹੈਗੀ।
ਪੇਕੇ ਚਲ ਗਏ, ਛੁੱਟੀਆਂ ਚੱਲ ਗਏ ਮਨਾਉਣ।
ਵੇ ਲੈ
ਹਾਂ, ਹੁਣ ਮੇਰੀ ਮੈਡਮ ਤੇ ਮੇਰੀ ਛੋਟੀ ਜਿਹੀ ਗੁੜੀਆ, ਮੇਰੀ ਮੈਡਮ ਵੀ ਕਹਿੰਦੀ ਹੈ ਮੈਨੂੰ ਉੱਥੇ ਛੱਡਿਓ ਜੀ ਪੇਕਿਆਂ ਦੇ, ਜਿੰਨਾ ਚਿਰ ਲਾਈਟ ਨਹੀਂ ਆਉਂਦੀ ਹੈਗੀ।
ਲਓ ਦੱਸੋ,
ਕੀ ਕਰਾਂਗੇ?
ਜੇ ਸਾਰੇ ਛੱਡਣ ਚੱਲ ਗਏ ਇੱਥੇ ਘਰ ਪਿੰਡ ਕੌਣ, ਘਰ ਕੌਣ ਬਸੂਗਾ ਇੱਥੇ ਸਾਡੇ?
ਰੋਟੀ ਕਿਹਨੇ ਬਣਾਉਣੀ ਆ?
ਰੋਟੀ ਕਿੰਨੇ ਬਣਾਣੀ?
ਸਾਡੇ ਘਰ ਕਿੱਦਾਂ ਚੱਲੂਗੇ ਤੇ ਅਸੀਂ ਕੰਮ ਕਾਰ ਕਿੱਦਾਂ ਕਰਾਂਗੇ ਆਪਣੇ?
ਫਿਰ ਇਹ ਤਾਂ ਉਹੀ ਗੱਲ ਜਿਵੇਂ ਰੇਲਵੇ ਰੋਡ ਤੇ ਕਹਿੰਦੇ ਰਿਸ਼ਤੇ ਹੋਣੇ ਬੰਦ ਹੋ ਗਏ,
ਬਸ ਹਾਂਜੀ,
ਬਸ ਬਸ,
ਇਧਰ ਹੁਣ ਘਰ ਵਾਲੀਆਂ ਘਰ ਜਾਣ ਲੱਗ ਪਈਆਂ, ਪੇਕੇ ਜਾਣ ਲੱਗ ਪਈਆਂ।
ਇੱਧਰ ਇਹ ਚੱਲ ਜਾਣੀ, ਅਸੀਂ ਬੈਠ ਗਏ ਇਕੱਲੇ।
ਹੈਂ?
ਫਿਰ ਸਾਨੂੰ ਤਾਂ ਇਹੀ ਆ ਵੀ ਆਹ ਨਕਲਾਂ ਕਰਦੇ, ਅਸੀਂ ਡਰਾਮੇ ਕਰਾਂਗੇ ਏਦਾਂ ਭਗਵੰਤ ਮਾਨ ਦੇ ਨਾਂ ਤੇ।
ਨਹੀਂ, ਦੇਖੋ ਇਹ ਤਕਲੀਫ ਹੈ, ਪੇਨ ਆ।
ਤਕਲੀਫ ਇਹੀ ਆ ਜੀ ਸਾਨੂੰ।
ਦੇਖੋ ਉਹ ਅਸਲ ਜੋ ਪਿੱਛੇ ਪੇਨ ਸਮਝੀਏ ਕਿ ਇੱਕ ਮਾਂ ਮਜਬੂਰ ਹੋ ਕੇ ਕਹਿ ਰਹੀ ਆਪਣੇ ਹਸਬੈਂਡ ਨੂੰ ਕਿ ਮੈਂ ਬੇਟੀ ਨੂੰ ਲੈ ਕੇ ਚਲੇ ਜਾਂਦੀ ਹਾਂ, ਕਿਉਂਕਿ ਮਾਪੇ ਆਪਣਾ ਦੁੱਖ ਤਾਂ ਜਿਹੜਾ ਜਰ ਲੈਂਦੇ, ਬੱਚੇ ਦਾ ਦੁੱਖ ਨਹੀਂ ਜਰ ਹੁੰਦਾ ਨਾ।
ਬਿਲਕੁਲ ਜੀ,
ਨਹੀਂ ਜਰ ਹੁੰਦਾ ਜੀ।
ਨਹੀਂ ਯਾਰ ਹੁੰਦਾ ਭਾਜੀ। ਫਿਰ
ਹੁਣ ਜੇ ਤੁਹਾਡੀ ਬੇਟੀ ਰਾਤ ਨੂੰ ਉੱਠ ਖੜੂਗੀ 12-1 ਵਜੇ,
ਭਾਜੀ ਕੱਲ 11-12 ਵਜੇ ਇਨਵਰਟਰ ਖਤਮ ਹੋ ਗਿਆ। ਉਸ ਤੋਂ ਬਾਅਦ ਸਾਰੀ ਰਾਤ ਕੁੜੀ ਨੇ ਵੀ, ਸਾਰੇ ਯਾਨੀ ਕਿ ਬੱਚਿਆਂ ਨੇ, ਸਾਰਿਆਂ ਨੇ ਜਾਗ ਕੇ ਕੱਟੀ ਆ। ਜਿਹਦੀ ਆ ਗੱਲ ਕਰ ਰਹੇ ਬਿਲਕੁਲ ਘਰ ਦੇ ਸਾਹਮਣੇ, ਇਹਨੂੰ ਤਾਂ ਸਾਰੀ ਰਾਤ ਏਦਾਂ ਹੀ ਦੇਖੀ ਰਿਹਾ ਘੁੰਮਦੀ ਕੋਠੇ ਤੇ।
ਊਂ ਐ ਕਰਦੀ ਰਹੀ ਇਹ ਸਾਰੀ ਰਾਤ।
ਦੇਖੋ ਪੁਰਾਣੇ ਸਮੇਂ 'ਚ ਗੱਲ ਹੋਰ ਸੀਗੀ, ਕਿਉਂਕਿ ਉਦੋਂ ਇਹ ਘਰ ਕੱਚੇ ਸੀ, ਗਰਮੈਸ਼ ਇੰਨੀ ਨਹੀਂ ਸੀ,
ਉਹ ਵੱਖਰੀ ਹੈ। ਘਰ ਕੱਚੇ ਸੀ, ਲੋਕ ਸੱਚੇ ਸੀ। ਘਰ ਕੱਚੇ ਸੀ, ਲੋਕ ਸੱਚੇ ਸੀ, ਵਾਅਦੇ ਦੇ ਪੱਕੇ ਦੇ ਸੀ।
ਮੁਲਾਜ਼ਮ ਵੀ ਸੱਚੇ ਸੀ।
ਹੁਣ ਤਾਂ ਨਾ ਲੋਕ ਸੱਚੇ ਆ, ਨਾ ਘਰ ਕੱਚੇ ਆ, ਮੁਲਾਜ਼ਮ ਤਾਂ ਫਿੱਟ ਲਾਹਨਤ ਹੀ ਆ ਇਹਨਾਂ ਤੇ।
ਉਹ ਤਾਂ ਹੈਗੀ ਆ ਹੁਣ।
ਦੇਖੋ, ਦਿੱਤੀ ਜ਼ਬਾਨ ਪਕਾਉਣੀ ਚਾਹੀਦੀ ਆ।
ਪਕਾਣੇ ਚਾਹੀਦੇ ਆ ਜੀ।
ਔਰ ਆਹ ਹਾਲਾਤ ਦੇਖ ਕੇ ਤਾਂ ਕਿਸੇ ਦਾ
ਭਾਜੀ ਹੁਣ ਦੇਖ ਲਓ, ਟਾਈਮ ਦੇਖ ਲਓ ਕਿੰਨਾ ਹੋ ਚੁੱਕਾ, ਹਜੇ ਤੱਕ 6:30 ਹੋ ਗਏ ਆ, 6:30 ਹੋ ਗਏ, ਹਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ।
7 ਵਜੇ ਲੱਗੇ ਜੀ, 7 ਵਜੇ ਲੱਗੇ ਆ।
ਕੀ ਗਾਰੰਟੀ ਆ ਕਿ ਹੁਣ ਆ ਜਾਊਗੇ?
ਕੀ ਰਾਤ ਨੂੰ ਆਊਗੇ ਇਹ, ਕਰੂਗੇ ਕੰਮ ਇਹ?
ਦੇਖੋ, ਐਸਡੀਓ ਸਾਹਿਬ ਨੂੰ ਅਸੀਂ ਪਹਿਲਾਂ, ਇਸ ਤੋਂ ਪਹਿਲਾਂ ਪ੍ਰੇਮ ਨਗਰ 'ਚ ਸੀਗੇ, 12 ਕਾਲਾਂ ਲਾਈਆਂ, ਇੱਕ ਕਾਲ ਵੀ ਉਹਨਾਂ ਨੇ ਨਹੀਂ ਚੱਕੀ
ਹਾਂਜੀ,
ਭਾਜੀ 50 ਕੁੱਲ ਘੱਟੋ ਘੱਟ 12-13 ਵਾਰੀ ਤਾਂ ਅਸੀਂ ਉੱਥੇ ਜਾ ਆਏ ਆ ਜੀ।
ਜੀ।
ਉਸ ਤੋਂ ਬਾਅਦ 50 ਵਾਰੀ ਦਾ ਫੋਨ ਹੀ ਕਰ ਚੁੱਕੇ ਆ। ਮੈਂ 50 ਵਾਰੀ ਕਰ ਚੁੱਕਾ ਨਾ, 50 ਵਾਰੀ ਇਹ, ਜਾਣੀ ਹਰ ਗਲੀ ਮਹੱਲੇ ਦਾ ਕਰ ਚੁੱਕਾ ਵਾ, ਕੋਈ ਸੁਣਵਾਈ ਹੈ ਨਹੀਂ।
ਫਿਰ ਇਹਨੂੰ ਜੇ ਆਪਾਂ ਸ਼ੁੱਧ ਪੰਜਾਬੀ 'ਚ ਕਿ ਸ਼ਰਮ ਲਾਈ ਪਈ ਹੈ ਫਿਰ।
ਸ਼ਰਮੇ ਲਾਈ ਆ ਭਾਜੀ, ਬਸ਼ਰਮ ਜਿਹਨਾਂ ਨੂੰ ਬਸ਼ਰਮ ਕਹਿੰਦੇ ਆ ਪੰਜਾਬੀ 'ਚ, ਉਹ ਆ ਜੀ
ਬੇਸ਼ਰਮ ਹੀ ਆ ਜੀ ਇਹਨੂੰ,
ਬੇਸ਼ਰਮੀ ਹੈ।
ਬਸ਼ਰਮ ਆ।
ਬੇਸ਼ਰਮਾ ਦੀ ਹੱਦ ਵਾ।
ਤਨਖਾਹਾਂ ਅੰਦਰ ਬੈਠੇ ਏਸੀਆਂ 'ਚ ਲੱਖ ਲੱਖ ਰੁਪਇਆ ਚੱਕਦੇ ਆ।
ਲੱਖਾਂ ਰੁਪਇਆ ਤਨਖਾਹਾਂ ਇਹਨਾਂ ਦੀਆਂ, ਲੱਖਾਂ ਰੁਪਇਆ।
ਇਹਨਾਂ ਤੇ ਬੀਤਰੀ ਨਹੀਂ ਨਾ, ਜਿਨ੍ਹਾਂ ਦੇ ਬੱਚਿਆਂ ਨਾਲ ਇਦਾਂ ਹੋਵੇ ਫਿਰ ਪਤਾ ਲੱਗੇ ਇਹਨਾਂ ਨੂੰ।
ਸਾਡੀ 500 ਦਿਹਾੜੀ ਵੀ ਦੁਖਦੀ ਇਹਨਾਂ ਨੂੰ। ਜੇ ਇਹਨਾਂ ਦੇ ਘਰੇ 'ਚ ਕੰਮ ਕਰਨ ਚੱਲ ਜਾਓ, ਕਹਦੋ ਸਾਹਿਬ ਬਹਾਦਰ 500 ਲੱਗਣਾ, ਇੰਨੇ ਪੈਸੇ, ਆਪਣਾ ਪਤਾ ਹੀ ਨਹੀਂ ਇਹਨਾਂ ਨੂੰ।
ਸਹੀ ਹੈ, ਸਹੀ ਹੈ।
ਲੱਖ ਰੁਪਇਆ ਲੈ ਕੇ ਵੀ ਤੁਸੀਂ ਸਿਰ ਤੇ ਖਾਜ ਕਰਕੇ ਕਿ ਆਨੇ ਆ ਅਸੀਂ, ਮੁੜ ਕੇ ਵੜਦਾ ਕੋਈ ਨਹੀਂ ਵਿਹੜੇ।
ਦੇਖੋ, ਜੇ ਤੁਸੀਂ ਤਾਰ ਇੱਥੇ ਬੰਨ ਕੇ ਗਏ ਆ, ਕਹਿ ਕੇ 10 ਮਿੰਟਾਂ ਜਾਂਦੇ ਆ, ਚਲ ਘੰਟਾ ਲਾ ਲਓ, ਰੋਟੀ ਪਾਣੀ ਖਾਇਓ, ਮੌਸਮ ਥੋੜੀ ਤਪਸ਼ ਘੱਟ ਜਵੇ, ਆਪਣਾ ਕੰਮ ਤਾਂ ਕਰੋ।
ਪਰ ਚੰਗੀ ਗੱਲ ਨਹੀਂ ਇਹ। ਸਾਨੂੰ ਸਾਰੇ ਇਹ ਕਹਿ ਦੇਣ ਵੀ ਸਾਨੂੰ ਸਮਾਨ ਚਾਹੀਦਾ ਖਾਣ ਪੀਣ ਲਈ, ਸਾਡੀ ਸੇਵਾ ਕਰ ਦਿਓ, ਅਸੀਂ ਪਹਿਲਾਂ ਕਰਾਂਗੇ।
ਆ ਕਰਿਆਨੇ ਦੁਕਾਨ ਨਾਲ ਹੀ ਤੋਂ ਸਮਾਨ
ਅਸੀਂ ਪੇਸਟਰੀਆਂ ਵੀ ਖਿਲਾਵਾਂਗੇ, ਠੰਡੇ ਵੀ ਪਿਲਾਵਾਂਗੇ, ਲੱਡੂ ਵੀ ਖਵਾਵਾਂਗੇ, ਲੇਕਿਨ ਲਾਈਟ ਤਾਂ ਜਗਾਓ,
ਆ। ਹੁਣ ਬੇਨਤੀ ਕਰ ਦਿੰਦੇ, ਤੁਸੀਂ ਆ ਜਾਓ ਭਰਾਓ, ਤੁਹਾਡਾ ਮੂੰਹ ਮਿੱਠਾ ਵੀ ਕਰਾ ਦਿਆਂਗੇ, ਕੌੜਾ ਵੀ ਕਰਾ ਦਿਆਂਗੇ।
ਲਾਈਟ ਤਾਂ ਜਗਾਓ ਸਾਡੀ। ਲੱਡੂ ਪੇੜੇ ਵੀ ਖਿਲਾਵਾਂਗੇ, ਲੱਡੂ ਪੇੜਾ ਵੀ ਖਿਲਾਵਾਂਗੇ ਤੁਹਾਨੂੰ, ਲੱਡੂ ਪੇੜੇ, ਬੇਸਨ ਮਟਰੀ ਸਾਰਾ ਕੁਝ
ਹੈਂ।
ਪੌੜੀਆਂ ਬੰਨੀਆਂ ਪਈਆਂ, ਪੌੜੀਆਂ ਬੰਨ੍ਹ ਕੇ ਰੱਖੀਆਂ ਪੈਰ ਵਾਸਤੇ।
ਖਿਲਾਵਾਂਗੇ। ਸਾਡਾ ਹੱਲ ਕਰਾਓ।
ਮੈਂ ਵੀ ਸਵੇਰ ਦਾ 10 ਵਾਰ ਫੋਨ ਕੀਤਾ।
ਫਿਰ ਦੱਸੋ ਤਾਂ ਉਹ ਦੇਖ ਲਓ ਸਾਡੇ ਭਾਜੀ ਹੁਣੀ ਆਏ ਆ, ਇਹਨਾਂ ਨਾਲ ਗੱਲ ਕਰਕੇ ਦੇਖੋ ਯਾਰ ਕਿੰਨੇ
ਅੱਛਾ
ਹਾਂਜੀ ਸੂਰੀ ਸਾਹਿਬ,
ਤੰਗੀ ਚ ਆ।
ਜੀ ਜੀ,
ਮੈਂ 10 ਵਾਰ ਫੋਨ ਕੀਤਾ ਸਵੇਰੇ, ਮੈਂ ਆਪ ਵੀ ਗਿਆ ਇੱਥੇ ਗੜਸ਼ੰਕਰ ਰੋਡ ਤੇ ਦਾ ਆਫਿਸ ਵਿੱਚ ਵੀ ਮੈਂ ਗਿਆ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ ਹੈਗਾ ਜੀ।
ਉਹ ਵੀ ਜਾ ਕੇ ਆਏ ਆ।
ਮੈਂ ਫੋਨ ਕੀਤਾ ਪਹਿਲਾਂ, ਕਹਿੰਦੇ ਜੀ ਅਸੀਂ ਬੇਗਮਪੁਰ ਗਏ ਆ, ਅਸੀਂ ਤੁਹਾਨੂੰ ਮਤਲਬ ਘੰਟੇ ਘੰਟੇ ਡੇਢ ਘੰਟੇ ਤੁਹਾਡੇ ਕੋਲ ਭੇਜ ਦਿੰਦੇ ਹੈਗੇ ਆ।
ਬੇਗਮਪੁਰ ਤੇ ਗਈ ਜਾਂਦੇ ਸਾਰੇ ਕੰਮ।
ਘੰਟੇ ਡੇਢ ਘੰਟੇ ਬਾਅਦ ਫਿਰ ਮੈਂ ਕਾਲ ਕੀਤੀ ਹੈਗੀ, ਫਿਰ ਐਸਡੀਓ ਦਾ ਨੰਬਰ ਦਿੱਤਾ, ਕਹਿੰਦੇ ਸਾਹਿਬ ਨਾਲ ਗੱਲ ਕਰ ਲਓ। ਦੱਸੋ, ਚੱਕਦੇ ਨਹੀਂ ਫੋਨ।
ਐਸਡੀਓ ਸਾਹਿਬ ਚੱਕਦੇ ਨਹੀਂ, ਉਹ ਜ਼ਰੂਰੀ ਨਹੀਂ ਸਮਝਦੇ।
ਮੈਂ ਕਾਲ ਜ਼ਰੂਰ, ਮੈਂ ਕਿੰਨੀ ਵਾਰ ਕਾਲ ਕੀਤੀ, ਕੋਈ ਨਹੀਂ ਚੱਕਦਾ ਫੋਨ ਜੀ।
ਅੱਛਾ, ਹੁਣ ਆਹ ਰਾਤ ਕੱਢਣੀ ਕਿਤੇ ਇਹਨਾਂ ਨੇ?
ਨਾ ਪਾਣੀ ਆ, ਰਾਤ 10 ਵਜੇ ਦੀ ਲਾਈਟ ਗਈ ਹੋਈ ਆ, ਨਾ ਪਾਣੀ ਆ ਜਾਂ ਨਾ ਬਿਜਲੀ ਆ ਜੀ।
ਸਵਾਲ ਤਾਂ ਉਹ ਹੈ ਨਾ,
ਸਾਡੇ ਤਾਂ 10 ਵਜੇ, ਸਾਡੇ ਤਾਂ ਪਰਸੋਂ ਦੀ ਹੈ ਨਹੀਂ।
ਅੱਛਾ ਜੀ।
ਪਰਸੋਂ ਦੀ ਲਾਈਟ ਕਹਿੰਦੇ ਹੈ ਨੀ ਗੀ, ਔਰ ਨਾ ਪਾਣੀ, ਨਾ ਨਹਾਉਣ ਨੂੰ ਪਾਣੀ, ਨਾ ਪੀਣ ਨੂੰ ਪਾਣੀ,
ਇੰਨੀ ਕੁ ਤਾਰ ਪਾ ਗਏ, ਉਸੇ ਵੇਲੇ ਸੜ ਗਈ ਤਾਰ। 10 ਵਜੇ ਦੀ ਰਾਤੀ 9 ਵਜੇ ਫੇਰ ਚੱਲ ਗਏ। ਪਰਸੋਂ ਦੀ ਲਾਈਟ ਇਸ ਵੇਲੇ ਗਈ ਉਹ 2 ਘੰਟੇ ਆਈ ਸਿਰਫ।
ਨਾ ਨਹਾਉਣ ਨੂੰ ਪਾਣੀ, ਨਾ ਪੀਣ ਨੂੰ ਪਾਣੀ।
ਪਰਸੋਂ ਤਕਰੀਬਨ 9 ਵਜੇ ਲਾਈਟ ਗਈ ਹੈ ਜੀ। ਕੱਲ ਸ਼ਾਮੀ 6 ਵਜੇ ਲਾਈਟ ਆਈ ਹੈ ਜੀ। 8:30 ਵਜੇ ਲਾਈਟ ਫੇਰ ਚਲੀ ਗਈ। ਮੁੜ ਕੇ ਫੋਨ ਹੀ ਕਰਦੇ ਆ, ਮੁੜ ਕੇ ਆਹ ਟਾਈਮ ਆ ਗਿਆ ਵਾ।
ਅੱਛਾ, ਇੱਕ ਬਿਜਲੀ ਦੇ ਕੱਟ ਉੱਤੋਂ ਫੋਨ ਕੱਟੀ ਜਾਂਦੇ ਆ।
ਹਾਂ, ਉੱਪਰੋਂ ਫੋਨ ਕੱਟੀ ਜਾਂਦੇ। ਸਾਡੇ ਕਹਿੰਦੇ ਐਸਡੀਓ ਸਾਹਿਬ ਨੇ ਸਾਨੂੰ ਇਹ ਬਿਆਨ ਕੀਤਾ ਵੀ ਸਾਡੇ ਬੰਦੇ ਦਿਮਾਗੀ ਤੌਰ ਤੇ ਖਰਾਬ ਹੁਆ,
ਪਰੇਸ਼ਾਨ ਹੋ ਗਏ।
ਪਰੇਸ਼ਾਨ ਹੋ ਗਏ ਆ। ਇਲਾਕਾ ਵੱਡਾ ਵਾ, ਸਾਡੇ ਕੋ ਹੈ ਨਹੀਂ। ਜੇ ਇਲਾਕਾ ਵੱਡਾ, ਤੁਸੀਂ ਆਪਣੀ ਡਿਊਟੀਆਂ ਦੀ ਸਰਵਿਸ ਵਧਾਓ, ਬੰਦੇ ਭਰਤੀ ਕਰੋ।
ਨਹੀਂ ਫਿਰ ਹੁਣ ਇਹਨਾਂ ਨੂੰ ਪਰੇਸ਼ਾਨ ਕਰਕੇ ਉਸ ਪਾਸੇ ਲਾਣਾ।
ਹੁਣ ਸਾਨੂੰ ਇਹ ਆ ਵੀ ਮਾਰਨਾ ਚਾਹੁੰਦੇ ਆ ਵੀ ਅਸੀਂ ਗਰੀਬੀ ਨਹੀਂ ਹਟਾਣੀ, ਗਰੀਬ ਹੀ ਹਟਾ ਦੇਣੇ ਆ। ਇਹ ਪ੍ਰਸ਼ਾਸਨ ਦਾ ਇੱਥੇ ਮੁੱਦਾ। ਸਾਡੇ ਡੀਸੀ ਸਾਹਿਬ, ਸਾਡੇ ਮੰਤਰੀ ਸਾਹਿਬ।
ਸਾਡੇ ਕੱਲ ਬੱਚੇ ਦਾ ਪੇਪਰ ਸੀ, ਉਹ ਪਰਸੋਂ ਦੀ ਲਾਈਟ ਗਈ ਕਰਕੇ ਕੱਲ ਵੀ ਨਹੀਂ ਪੇਪਰ ਪਾਇਆ, ਨਾ ਪੜ੍ਹਿਆ, ਕਿਉਂਕਿ ਬੈਠੇ ਨਹੀਂ ਹੁੰਦਾ। ਕੱਲ ਵੀ ਪੇਪਰ ਆ ਤੇ ਕੱਲ ਵੀ ਕਹਿੰਦਾ ਜਾਣਾ ਨਹੀਂ।
ਤਿਆਰੀ ਕਿੱਦਾਂ ਕਰੂਗੇ?
ਹੋਰ BSc HM ਕਰਦਾ ਉਹ ਲੈਮਰਿਨ ਚ, ਤੇ ਪੇਪਰ ਕੱਲ ਵੀ ਨਹੀਂ ਦਿੱਤਾ, ਹੁਣ ਕੱਲ ਨੂੰ ਆ। ਕਹਿੰਦਾ ਹੁਣ ਪੜ੍ਹਿਆ ਨਹੀਂ ਤਾਂ ਕੱਲ ਨੂੰ ਪੇਪਰ ਮੈਂ ਕੱਲ ਨੂੰ ਫੇਰ ਨਹੀਂ ਦੇਣਾ।
ਹੁਣ ਇੰਨੀ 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 ਤਪਸ਼ 'ਚ ਧਿਆਨ ਵੀ ਕਿੱਦਾਂ ਲੱਗਣਾ ਨਾ ਜੀ?
ਲਾਈਟ ਦੇਖੋ ਬੈਠ ਜੀ, ਅੰਦਰ ਬੈਠੇ ਨਹੀਂ ਹੁੰਦਾ, ਬੈਟਰੀ ਬੂਟਰੀ ਸਭ ਡੈਡ ਆ, ਲਾਈਟਾਂ ਹੈ ਹੀ ਨਹੀਂ ਕਿਸੇ ਵੀ ਘਰ 'ਚ ਲਾਈਟ। ਪਿਛਲੀ ਗਲੀ 'ਚ ਵੀ ਅੱਧੇ ਘਰਾਂ 'ਚ ਲਾਈਟ ਹੈ ਨਹੀਂ ਗੀ, ਸਾਡੀ ਗਲੀ 'ਚ ਵੀ ਹੈ ਨਹੀਂ ਗੀ।
ਉਹੀ ਤਕੜੇ ਬੰਦੇ ਨੂੰ ਚੱਕਰ ਆ ਜਾਵੇ ਨਹੀਂ ਤਾਂ।
3 ਦਿਨ ਹੋ ਗਏ, 3 ਦਿਨ। ਇੱਥੇ ਵੀ ਤਾਂ ਇਨਸਾਨ ਹੀ ਰਹਿੰਦੇ ਆ, ਜੇ ਉਹ ਇਨਸਾਨ ਇੱਥੇ ਕਿਹੜਾ ਡੰਗਰ ਰਹਿੰਦੇ ਆ? ਇੱਕ ਗੱਲ ਆ, ਹਰ ਕੋਈ ਬੱਚਾ ਸਵੇਰ ਕੱਲ ਵੀ ਅੱਧੀ ਰਾਤ ਤੱਕ ਬਾਹਰ, ਕਦੀ ਉੱਪਰ ਕਦੀ ਥੱਲੇ ਗਲੀ 'ਚ। ਰਾਤ ਵੀ ਇੱਦਾਂ ਨਿਕਲ ਗਈ, ਪਰਸੋਂ ਰਾਤ ਵੀ ਇੱਦਾਂ ਨਿਕਲ, ਅੱਜ ਫੇਰ ਰਾਤ ਮੋਹਰੇ ਡਿਪੈਂਡ ਆ ਅੱਗੇ। ਹਜੇ ਕੋਈ ਇਹਨਾਂ ਦਾ ਇਹ ਨਹੀਂ ਹੈਗਾ ਕਿ ਉਹ ਆਉਣਗੇ ਕਿ ਨਹੀਂ ਆਣੇ, ਮਤਲਬ ਕਿ ਕੋਈ ਹਜੇ ਹੋਪ ਨਹੀਂ ਹੈਗੀ ਵੀ ਆਊਗੇ ਇੱਥੇ ਕਿ ਨਹੀਂ ਆਊਗੇ ਉਹ।
ਤਾਂ ਅਸੀਂ ਬੇਨਤੀ ਕਰ ਦਿੰਦੇ ਆ ਜੀ ਪ੍ਰਸ਼ਾਸਨ ਨੂੰ, ਐਸਡੀਓ ਸਾਹਿਬ ਨੂੰ ਬੇਨਤੀ ਕਰ ਦਿੰਦੇ ਆ, ਆ ਹੱਥ ਜੋੜ ਕੇ ਬੇਨਤੀ ਆ, ਪੈਰ ਜੋੜ ਕੇ ਬੇਨਤੀ ਆ, ਇੱਥੇ ਜ਼ਰੂਰ ਤੁਹਾਨੂੰ ਆਉਣਾ ਚਾਹੀਦਾ। ਇੱਕ ਵਾਰੀ ਇਹਨਾਂ ਦੇ ਦੁੱਖ ਨੂੰ ਆਪਣਾ ਦੁੱਖ ਸਮਝੋ। ਦੇਖੋ ਨਿੱਕੇ ਨਿੱਕੇ ਬੱਚੇ ਨੇ, ਭੈਣਾਂ ਆ, ਇੱਧਰ ਭਰਾ ਨੇ, ਬਜ਼ੁਰਗ ਨੇ, ਆ ਤਾਂ ਅੰਕਲ ਹੁਣਾਂ ਦੇ ਤੁਸੀਂ ਦੇਖੋ ਕਿ ਹਾਰਟ ਦੇ ਪੇਸ਼ੈਂਟ ਨੇ ਉਹ, ਤਾਂ ਰਾਤ ਕਿੱਦਾਂ ਕੱਢਣੀ ਹੈ? ਔਰ ਪਾਣੀ ਵੀ ਨਹੀਂ ਆ, ਪੀਣ ਨੂੰ ਪਾਣੀ ਨਹੀਂ, ਨਹਾਉਣ ਨੂੰ ਪਾਣੀ ਨਹੀਂ, ਪੱਖੇ ਜਿਹੜੇ ਬੰਦ ਪਏ ਆ, ਫਰਿੱਜਾਂ ਮੁਸ਼ਕ ਮਾਰਦੀਆਂ ਪਈਆਂ, ਜਿਹੜਾ ਪਾਣੀ ਹੈ ਇਹਨਾਂ ਦਾ ਕਹਿੰਦੇ ਦੁੱਧ ਖਰਾਬ ਹੋ ਗਿਆ, ਆਟਾ ਜਿਹੜਾ ਗੁੰਨਿਆ ਉਹ ਖਰਾਬ ਹੋ ਗਿਆ, ਬਹੁਤ ਸਾਰੀਆਂ ਹੋਰ ਮੁਸੀਬਤਾਂ। ਤੁਸੀਂ ਘਰ ਦੇ ਅੰਦਰ ਦਾਖਲ ਹੋਵੋਗੇ ਤੁਹਾਨੂੰ ਪਤਾ ਲੱਗੇਗਾ। ਔਰ ਨਿੱਕੀ ਜਿਹੀ ਬੱਚੀ ਹੈ, ਬਾਹਰਲੀਆਂ ਕੰਟਰੀਆਂ 'ਚ ਕਿਆ ਸਵਾਗਤ ਕਰਦੇ ਨੇ ਉੱਧਰ ਲੋਕ, ਤੇ ਇੱਧਰ ਬੱਚੀ ਦਾ ਕੀ ਸਵਾਗਤ ਕਰ ਰਹੇ ਹੋ ਤੁਸੀਂ? ਮਤਲਬ ਹੈਰਾਨ ਹੁੰਦਾ ਬੰਦਾ, ਬੰਦੇ ਨੂੰ ਇੱਕ ਤਰ੍ਹਾਂ ਦੀ ਕੰਬਣੀ ਛਿੜ ਜਾਂਦੀ ਹੈ ਜਦੋਂ ਇਹ ਤਸਵੀਰਾਂ ਦੇਖਦੇ ਕਿ ਪੂਰੀ ਰਾਤ ਕਹਿੰਦੇ ਆ ਗਲੀ 'ਚ ਟਹਿਲਦੇ ਆਉਂਦੇ ਜਾਂਦੇ ਆ ਕਿ ਨੀਂਦ ਨਹੀਂ ਆਉਂਦੀ, ਬੰਦੇ ਨੂੰ ਘਬਰਾਹਟ ਹੁੰਦੀ ਹੈ, ਚੰਗੇ ਭਲੇ ਬੰਦੇ ਨੂੰ ਘਬਰਾਹਟ ਹੋ ਜਾਵੇ, ਬਜ਼ੁਰਗ ਕੀ ਕਰਨਗੇ? ਦਿਖਾਈ ਜਰਾ ਆਂਟੀ ਉਹਨਾਂ ਦਾ ਚਿਹਰਾ ਉੱਧਰ। ਤੇ ਇਹ ਬਜ਼ੁਰਗ ਨੇ, ਇਹ ਵੀ ਸਾਡੇ ਨੇ, ਇਹ ਸਾਡੇ ਹੀ ਭੈਣਾਂ ਨੇ, ਸਾਡੇ ਹੀ ਭਰਾ ਆ। ਤਾਂ ਬੇਨਤੀ ਆ, ਜੇ ਤੁਸੀਂ ਤਾਰ ਇੱਥੇ ਆ ਛੱਡ ਗਏ ਆ ਰੋਲ ਕਰਕੇ, ਇਹ ਕਹਿ ਕੇ ਗਏ ਆ ਕਿ ਅਸੀਂ 10 ਮਿੰਟਾਂ ਚ ਆਉਂਦੇ ਆ, ਹੁਣ 10 ਮਿੰਟਾਂ ਤੇ ਆ ਜਾਓ, ਇਹ ਫਿਰ ਵੀ ਤੁਹਾਨੂੰ ਮਾਫ ਕਰ ਦੇਣਗੇ ਦਿਲੋਂ। ਹੁਣ
ਭਾਜੀ ਅਸੀਂ ਤਾਂ ਇੰਨਾ ਵੀ ਕਹਿੰਦੇ ਆ, ਜੇ ਫ੍ਰੀ ਨਹੀਂ ਕਰਨੀ ਪੈਸੇ ਲੈ ਲੈਣ, ਪੈਸੇ ਵੀ ਦੇ ਦੇਵਾਂਗੇ ਅਸੀਂ, ਪੈਸੇ ਲੈ ਲੈਣ। ਜਿਹਨੇ ਇਹਨਾਂ ਦਾ ਨਹੀਂ ਢਿੱਡ ਭਰਦਾ ਨਾ ਤਨਖਾਹਾਂ ਨਾਲ, ਅਸੀਂ ਪੈਸੇ ਦਿੰਨੇ ਆ, ਸਾਡਾ ਕੰਮ ਕਰ ਦੇਣ ਆਣ ਕੇ। ਜੇ ਇਹਨਾਂ ਦਾ ਢਿੱਡ ਨਹੀਂ ਭਰਦਾ ਪੈਸੇ ਵੀ ਦਿੰਨੇ ਅਸੀਂ।
ਨਹੀਂ ਤਾਂ ਅਸੀਂ
ਫਿਰ ਨਹੀਂ ਜੇ ਕੋਈ ਹੱਲ ਹੁੰਦਾ ਫਿਰ ਭਾਜੀ ਸਾਨੂੰ ਜੋ ਸਹੀ ਸਹੀ ਲੱਗੂਗਾ ਅਸੀਂ ਉਹ ਕਰਾਂਗੇ ਨਾ। ਫਿਰ।
ਚੰਡੀਗੜ੍ਹ ਚੌਕ ਜਾਮ ਕਰਨਾ ਸ਼ਾਮ ਨੂੰ 7 ਵਜੇ ਤੋਂ ਬਾਅਦ ਅਸੀਂ ਚੱਕਾ ਜਾਮ ਕਰਾਂਗੇ।
ਚਲੋ ਥੋੜੀ ਮੋਹਲਤ ਦੇ ਦਿਓ, ਆਪਾਂ ਫੋਨ ਕਰ ਲੈਂਦੇ ਆ।
ਅਸੀਂ ਹਾਂਜੀ ਘੰਟੇ ਤੱਕ ਅਸੀਂ।
ਮੈਂ ਇੱਕ ਵਾਰੀ ਫਿਰ ਐਸਡੀਓ ਸਾਹਿਬ ਫੋਨ ਤਾਂ ਚੱਕਦੇ ਨਹੀਂ, ਨਾ ਚੱਕਣਾ ਜ਼ਰੂਰੀ ਸਮਝਦੇ ਆ, ਨਾ ਕਾਲ ਬੈਕ ਕਰਦੇ ਆ, ਆਪਾਂ ਫਿਰ ਵੀ ਕਰ ਲੈਂਦੇ, ਆਪਾਂ ਫਿਰ
ਹਾਂਜੀ ਹਾਂਜੀ, ਨਹੀਂ ਉਹ ਨਹੀਂ ਸਮਝਦੇ ਕਿਉਂਕਿ ਉਹ ਤਾਂ ਅਫਸਰ ਆ, ਲੱਖਾਂ ਪਤੀ ਆ, ਲੱਖ ਰੁਪਇਆ ਤਨਖਾਹ ਵਾ, ਹੋਰ ਉਹਨਾਂ ਨੂੰ ਰੱਬ ਚਾਹੀਦਾ।
ਵੀ ਕਾਲ ਕਰ ਲੈਂਦੇ, ਕਿਉਂਕਿ ਦੇਖੋ ਧਰਨਾ ਲਾ ਕੇ ਹੋਰ ਵੀ ਲੋਕ ਪਰੇਸ਼ਾਨ ਹੋਣੇ ਆ।
ਤੇ
ਓਏ ਅਸੀਂ ਘੱਟ ਆ ਪਰੇਸ਼ਾਨ, ਜੇ ਅਸੀਂ ਘੱਟ ਆ ਤਾਂ ਹੋਰ ਦੱਸੋ ਤੁਸੀਂ ਸੂਰੀ ਸਾਹਿਬ ਹਾਲਾਤ ਦੇਖ ਲੈ।
ਮੈਨੂੰ ਹਮਦਰਦੀ ਤੁਹਾਡੇ ਨਾਲ।
ਅਸੀਂ ਲੋਕੀ ਬਾਕੀ ਹੁੰਦੇ ਹੋ ਹੀ ਜਾਣ। ਸਾਡੀ ਰੂਹ ਰਾਤੀ ਇਹ ਕਰਦੀ ਸੀਗੀ ਕਿ ਅਸੀਂ ਵੀ ਚੰਡੀਗੜ੍ਹ ਚੌਂਕ 'ਚ ਜਾ ਕੇ ਉੱਥੇ ਪਟਾਕਾ ਪੈਟਰੋਲ ਪੰਪ ਰੱਖ ਕੇ ਸਾਰੀ ਬੱਤੀ ਸ਼ਹਿਰ ਦੀ ਗੁੱਲ ਕਰ ਦਈਏ। ਸਾਡੀ ਵੀ ਇਹ ਰੂਹ ਕਰਦੀ ਸੀਗੀ ਜਿਵੇਂ ਅਸੀਂ ਰੀਜਨ
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਫਿਰ ਹੁਣ ਕੁੰਭਕਰਨ ਦੀ ਨੀਂਦ ਸੁੱਤੇ ਆ,
ਉਹਨਾਂ ਨੂੰ ਜਗਾਣਾ, ਉਹਨਾਂ ਨੂੰ ਜਗਾਣਾ ਹਰ ਹਾਲਤ 'ਚ। ਪਹਿਲਾਂ ਤਾਂ ਡਾਕਟਰ ਨਛੱਤਰਪਾਲ ਨੂੰ ਜਗਾਣਾ ਵਾ। ਵੋਟਾਂ ਲੈਣ ਵੇਲੇ ਤਾਂ ਤੇ ਹੱਥ ਜੋੜਦਾ ਸੀ, ਹੁਣ ਇੱਥੇ ਹੱਥ ਫੜਦਾ ਆ ਕੇ ਜਾਂ ਸਾਡੇ ਚਪੇੜਾਂ ਮਾਰਨੀਆਂ ਆ, ਮਰਵਾਉਣ ਵਾਲੇ ਕੰਮ ਕੀਤੇ ਆ। ਸਾਡਾ ਹੀ ਭਰਾ ਐਸਸੀ ਬੀਸੀ ਹੋ ਕੇ ਸਾਡੇ ਲਈ ਸੱਪ ਬਣ ਕੇ ਖੜ ਗਿਆ ਇਹ।
ਚਲੋ ਉਹ ਤਾਂ ਤੁਸੀਂ ਹੁਣ ਜਿਹੜੇ ਗੁੱਸਾ ਆ, ਗਿਲਾ ਆ, ਬੰਦਾ ਗੁੱਸੇ ਗਿਲੇ 'ਚ ਬਹੁਤ ਕੁਝ ਕਹਿੰਦਾ।
ਨਹੀਂ, ਸਾਡੇ ਕੋਲ ਗੁੱਸਾ ਨਹੀਂ ਸਾਡਾ।
ਇਹ
ਘੰਟੇ ਦੇ ਵਿੱਚ ਮਸਲਾ ਹੱਲ ਹੁੰਦਾ ਤਾਂ ਠੀਕ, ਨਹੀਂ ਚੰਡੀਗੜ੍ਹ ਉੱਥੇ ਧਰਨਾ ਲਾਣਾ ਸੀ।
ਅਸੀਂ ਜਾਮ ਕਰਨਾ ਹੀ ਹੁਣ, ਕਿਉਂਕਿ ਸਾਰੀ ਰਾਤ ਅਸੀਂ ਘਰ ਵੀ ਕੱਟਣੀ ਆ।
ਸਾਰਿਆਂ ਬੁੜੀਆਂ ਬੰਦਿਆਂ ਨੂੰ ਸਾਰਿਆਂ ਨੂੰ ਉੱਥੇ ਜਾਣਾ ਜੇ ਮਸਲਾ ਹੱਲ ਹੁੰਦਾ ਘੰਟੇ ਅੱਧੇ ਘੰਟੇ ਦੇ ਵਿੱਚ
ਰਾਤ ਤਾਂ ਘਰ ਵੀ ਜਾ ਕੇ ਕੱਟਣੀ, ਚੰਡੀਗੜ੍ਹ ਚੌਂਕ 'ਚ ਹੀ ਬੈਠ ਕੇ ਕੱਟ ਲਾਂਗੇ,
ਤੇ ਬਹਿ ਕੇ ਕੱਟਾਂਗੇ, ਨਾਲੇ ਲੋਕੀ ਕੱਟਣਗੇ,
ਨਾਲੇ ਪਤਾ ਲੱਗੂ।
ਦੇ ਕਰਾਂਗੇ ਫੇਰ ਜੋ ਕੁਛ ਹੋ।
ਨਾਲੇ ਡੀਸੀ ਸਾਹਿਬ ਦੇਖਣਗੇ, ਨਾਲੇ ਪ੍ਰਸ਼ਾਸਨ ਦੇਖੂਗਾ। ਵਿਆਹ ਕਰਤੂਤਾਂ ਇਹਨਾਂ ਦੀਆਂ।
ਨਾਲੇ ਨਹੀਂ, ਐਕਚੁਅਲੀ ਹੁਣ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਵੀ ਇੰਟਰਵੀਨ ਕਰਨਾ ਚਾਹੀਦਾ, ਐਡਮਿਨਿਸਟ੍ਰੇਸ਼ਨ ਨੂੰ ਇੰਟਰਵੀਨ ਕਰਨਾ ਚਾਹੀਦਾ।
ਕਰਨਾ ਚਾਹੀਦਾ ਜੀ, ਪਬਲਿਕ ਆ ਸੀ ਉਹਨਾਂ ਦੀ,
3 ਦਿਨ ਤੋਂ ਪਰੇਸ਼ਾਨ ਨੇ, ਕੋਈ 3 ਘੰਟੇ ਜਾਂ 30 ਮਿੰਟ ਤੋਂ ਨਹੀਂ ਆ।
ਸਾਡੀ ਕੋਈ ਸੁਣਵਾਈ ਹੈ ਨਹੀਂ।
ਸਿਵਲ ਪ੍ਰਸ਼ਾਸਨ ਨੂੰ ਇੰਟਰਵੀਨ ਕਰਨਾ ਚਾਹੀਦਾ ਔਰ ਸਿਵਲ ਪ੍ਰਸ਼ਾਸਨ ਨੂੰ ਜ਼ਰੂਰ ਐਸਡੀਓ ਸਾਹਿਬ ਨੂੰ, ਜਿਹੜੇ ਮੁਲਾਜ਼ਮ ਉਹਨਾਂ ਨੂੰ ਕਹਿਣਾ ਚਾਹੀਦਾ, ਇੱਕ ਇਹ ਮਹੱਲਾ ਤੇ ਇੱਕ ਪ੍ਰੇਮ ਨਗਰ, ਲੋਕ 3 ਦਿਨ ਤੋਂ ਪਰੇਸ਼ਾਨ ਨੇ, ਉਧਰ 2 ਦਿਨ ਤੇ ਇੱਧਰ 3 ਦਿਨ ਤੋਂ।
ਹਾਂਜੀ, ਪਰੇਸ਼ਾਨ ਰੀਜਨ ਕੀ ਆ?
ਤੁਹਾਨੂੰ ਇੰਟਰਵੀਨ ਕਰਕੇ ਇਹਨਾਂ ਦਾ ਮਸਲਾ ਹੱਲ ਕਰਾਉਣਾ ਚਾਹੀਦਾ। ਔਰ ਆਹ ਤਾਰਾਂ ਨੇ, ਇਹਨਾਂ ਨੂੰ ਮੁਰੰਮਤ ਕਰਨਾ ਕੋਈ ਐਡਾ ਵੀ ਔਖਾ ਕੰਮ ਨਹੀਂ। ਅੱਧਾ ਕੰਮ ਉਹ ਕਰ ਗਏ, ਅੱਧਾ ਰਹਿ ਗਿਆ।
ਕਰ ਗਏ ਆ, ਹਾਂਜੀ।
ਤਾਂ ਵੀ ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ, ਬਿਜਲੀ ਮੁਲਾਜ਼ਮ ਵੀਰਾਂ ਨੂੰ ਬੇਨਤੀ ਹੈ, ਤੁਸੀਂ ਆ ਕੇ ਜ਼ਰੂਰ ਰਹਿੰਦਾ ਕੰਮ ਜਿਹੜਾ ਹੈ ਉਹਨੂੰ ਨੇਪਰੇ ਚਾੜ੍ਹ ਕੇ ਜਾਓ, ਮੁਰੰਮਤ ਕਰਕੇ ਜਾਓ, ਤਾਂ ਜੋ ਅੱਜ ਦੀ ਰਾਤ ਇਹ ਚੈਨ ਨਾਲ ਸੌ ਸਕਣ, ਕਿਉਂਕਿ ਦਿਨ ਨੂੰ ਚੈਨ ਨਹੀਂ ਆ, ਰਾਤ ਨੂੰ ਵੀ ਚੈਨ ਨਹੀਂ ਹੈ, ਤਾਂ ਔਖਾ ਹੋ ਜਾਂਦਾ ਕੰਮ।
ਨਹੀਂ ਹੈ।
ਬੇਨਤੀ ਹੈ, ਜ਼ਰੂਰ ਇਹਨਾਂ ਦਾ ਹੱਲ ਹੋਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।